ਵੇਖੋ ਧੁੰਦ ਵੈਸੇ ਡਿੱਗਣ ਲੱਗ ਪਈ ਆ ਹੁਣ ਤਾਂ। ਸੁਬਾਹ ਤਾਂ ਮੈਂ ਬਾਹਰ ਨਿਕਲਿਆ ਸੀਗਾ ਤੇ ਟਰਾਂਸਫਾਰਮ ਆ ਕੁਛ ਨਹੀਂ ਦੀਂਹਦਾ ਸੀ, ਤੂਤ ਤਾਤ। ਤੇ ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਅੱਜ ਰੇਹ ਵੀ ਪਾਉਣੀ ਆ ਤੇ ਮੈਨੂੰ ਧੁੰਦ ਡਿੱਗ ਪਈ ਲੈ ਜੇ ਤਾਂ ਫੇਰ ਤਾਂ ਕੰਮ ਚੱਲੂਗਾ, ਬਾਕੀ 12-1 ਵਜੇ ਤੋਂ ਪਹਿਲਾਂ ਕੰਮ ਨਹੀਂ ਚੱਲਣਾ। ਤੇ ਉਹ ਸਤਨਾਮ ਕੇ ਵਾਹਣ ਵਾਲੇ ਦਰਖਤ ਵੀ ਨਹੀਂ ਦੀਂਹਦੇ ਕਾਫੀ, ਆ ਤੂਤ ਵੀ ਧੁੰਦਲਾ ਜਿਹਾ ਦੀਂਹਦਾ, ਬਹੁਤ ਜ਼ਿਆਦਾ ਧੁੰਦ ਆ। ਹੱਦੋਂ ਵੱਧ ਹੀ ਧੁੰਦ ਹੈ ਬਾਈ। ਜਿੰਦਰੇ ਲੱਗ ਪਏ ਖੋਲ੍ਹਣ, ਪਾਣੀ ਪੂਣੀ ਪਾਉਣ ਲੱਗੇ ਆ ਕਬੂਤਰਾਂ ਨੂੰ। ਤੇ ਆਹ ਪਹਿਲਵਾਨ ਕਿੱਕਰ ਸਿੰਘ ਆਂਹਦਾ ਮੈਂ ਜਿੰਦਰਾ ਖੋਲ੍ਹਣਾ ਤੇ ਓਨਾ ਵਜਨ ਇਹਦੇ ਚ ਆਪਦਾ ਨਹੀਂ, ਉਹ ਜਿੱਡੇ ਜਿੰਦਰੇ ਲੱਗੇ ਵੇ ਆ। ਠੀਕ ਆ, ਐਡੇ ਐਡੇ ਜਿੰਦਰੇ ਆ ਤੇ ਇਹ ਆਂਹਦਾ ਮੈਂ ਖੋਲ੍ਹਣਾ, ਮੈਂ ਕਿਹਾ ਤੂੰ ਖੋਲ੍ਹ ਲਾ ਭਰਾਵਾ, ਪੈਸਾ ਧੇਲਾ ਦੀ ਕਮੀ ਪੇਸ਼ੀ ਆ। ਕੋਈ ਗੱਲ ਨਹੀਂ, ਖੁੱਡੇ ਵੀ ਪਾਵਾਂਗੇ, ਜਦੋਂ ਘਰ ਪਾਇਆ ਉਦੋਂ ਨਾਲ ਹੀ ਖੁੱਡੇ ਪਾ ਦੇਣੇ ਆ, ਤਿਆਰੀਆਂ ਹੀ ਆ ਘਰ ਦੀਆਂ, ਮਹਾਰਾਜ ਸੁੱਖ ਰੱਖੇ। ਖੋਲ੍ਹ ਤਾਂ ਇਹ ਥੱਲੇ ਟੰਗ ਦੇ। ਤੇ ਜਦੋਂ ਘਰ ਪਾਉਣ ਲੱਗ ਪਏ ਤੇ ਖੁੱਡੇ ਟੌਪ ਦੇ ਬਣਾ ਦਿਆਂਗੇ, ਪੈਸਾ ਧੇਲਾ ਵੀ ਹੈ ਨਹੀਂ ਭਰਾਵਾ, ਪਾਡੀਆਂ ਮਾਰਨ ਦਾ ਕੋਈ ਫਾਇਦਾ ਨਹੀਂ ਤੇ ਨਾ ਪਾਡੀਆਂ ਆਪਾਂ ਮਾਰ ਗਏ। ਤੇ ਕੋਈ ਗੱਲ ਨਹੀਂ, ਖੁੱਡੇ ਵੀ ਪੈ ਜਾਣਗੇ ਤੇ ਘਰ ਵੀ ਪੈ ਜੂਗਾ, ਮਾਲਕ ਮਿਹਰ ਕਰੇ ਮੇਰਾ ਸਤਿਗੁਰ। ਆਪਾਂ ਨਾ ਲਾਈਟ ਮੰਗਾਈ ਸੀਗੀ ਤੇ ਇਹਦੀ ਆ ਪੱਤੀ ਸੀ ਨਾ ਜਿਹੜੀ ਮਗਰਲੀ, ਜਮਾਂ ਬਹੁਤ ਕੰਡਮ ਸੀ ਇਹ ਪੱਤੀ, ਫਿਰ ਹੁਣ ਬਣਾ ਕੇ ਲਿਆਂਦੀ ਆ। ਆਹ ਪੱਤੀ ਸਹੀ ਆ, ਮਜ਼ਬੂਤ ਆ, ਓਕੇ ਦੀ ਆ, 350 ਵਾਟ ਦੀ ਆ। ਆਨਲਾਈਨ ਮੰਗਾਈ ਆ, ਚੱਲ ਆਪਣਾ ਡੰਗਾ ਲਾਈ ਜਾਊਗੀ ਵਧੀਆ। ਯਾਰ ਮਿੱਤਰ ਸੀ ਆਪਣਾ ਡਾਕਟਰ, ਉਹਨੇ ਮੰਗਾਤੀ। ਇਹਨਾਂ 'ਚ ਦੋ ਤਿੰਨ ਬੱਚੇ ਹੈਗੇ ਆ ਜਿਹੜੇ ਨਹੀਂ ਸਿਰੇ ਚੜ੍ਹਨ ਵਾਲੇ, ਕੋਸ਼ਿਸ਼ ਉਹਨਾਂ ਨੂੰ ਵੀ ਬਚਾਉਣ ਦੀ ਆ। ਦੋ ਤਾਂ ਕਸਮੈਲੇ 'ਚ ਬੈਠੇ ਆ, ਪਤਾ ਨਹੀਂ ਭੈਣ ਚੋ ਇਹ ਕਿੱਥੇ ਬਹਿੰਦੇ ਆ, ਇਹੋ ਜਿਹੇ ਹੋਏ ਪਏ ਆ। ਤੇ ਆਹ ਕਬੂਤਰੀ ਥੱਲੇ ਆਂਡੇ ਵੀ ਚੱਕਣੇ ਤੇ ਜੋੜੀ ਵੀ ਪੱਟਣੀ ਆ, ਲਾਹ ਵਾਲੇ 20 ਕੁ ਜੋੜੀਆਂ ਕੁਛ ਹੈਗੀਆਂ ਜਿਹੜੀਆਂ ਆਸੇ ਪਾਸੇ ਕਰਨ ਵਾਲੀਆਂ ਵੀ ਜਿੰਨਾ। ਵੈਸੇ ਉਦੋਂ ਮੈਂ ਕਬੂਤਰ ਰੱਖੇ ਰੱਖੇ ਸੀਗੇ, ਕਬੂਤਰ ਤਾਂ ਆਪਾਂ 2010 ਤੋਂ ਰੱਖਦੇ ਆਉਂਦੇ ਹਾਂ, ਕੋਈ ਪ੍ਰੋਬਲਮ ਕਰਕੇ ਵੇਚਦੀ ਛੱਡਣੇ ਪੈ ਗਏ ਸੀ। ਤੇ ਇਹਦੇ 'ਚ ਕੁਛ ਕਬੂਤਰ ਹੈਗੇ ਆ ਜਿਹੜੇ ਦੇਣ ਵਾਲੇ, ਜਿਹਦੇ ਹੈਗੇ ਆ ਮੋੜਨ ਵਾਲੇ ਆ। ਤੇ ਆਹ ਜੋੜੀਆਂ ਪੱਟਦੇ ਆ ਕੇਰਾਂ, ਜਿਹੜੀਆਂ ਜੋੜੀਆਂ ਦੇ ਬੱਚੇ ਹੈ ਨਹੀਂ ਗੇ ਉਹ ਤਾਂ ਰੱਖਣੀਆਂ ਹੀ ਰੱਖਣੀਆਂ, ਬਾਕੀ ਕੁਛ ਜੋੜੀਆਂ ਹੈਗੀਆਂ ਵਿੱਚੋਂ ਪੱਟਣ ਵਾਲੀਆਂ, ਉਹ ਪੱਟ ਦਿਆਂਗੇ। ਲਓ ਜੀ, ਰੇਹ ਦਾ ਕੰਮ ਅਸੀਂ ਕੀਤਾ ਪਿਆ ਸਟਾਰਟ ਤੇ ਉਹ ਆ ਚੜ੍ਹਤ ਸਿੰਘ ਥੋੜ੍ਹਾ ਜਿਹਾ ਲੇਟ ਕਰ ਗਿਆ ਸਾਨੂੰ।
ਤੇ ਰੇਹ ਇੱਕ ਸਾਡੇ ਕੋਲੇ ਡਲੇ ਆ, ਪਤਾ ਨਹੀਂ ਕਿਹੜੇ ਪਹਾੜਾਂ ਤੋਂ ਆਏ ਆ ਇਹ। ਹੋਰ ਤੇ ਡਲਿਆਂ ਵਾਲੀ ਰੇਹ ਆ ਪਾਉਣ ਲੱਗੇ ਪਏ। ਇੱਧਰ ਤਾਂ ਅਸੀਂ 2-2.5 ਕਿੱਲਿਆਂ ਨੂੰ ਪਾਤੀ ਆ ਤੇ ਤੀਜਾ ਗੱਟਾ ਜਾਂਦਾ ਸਾਡਾ ਆਹ।
ਉਹ ਚਾਰਵਾਂ।
ਤੇ ਉਦੋਂ ਬਾਅਦ ਅਸੀਂ ਉਧਰਲੇ ਵਾਹਣ 'ਚ ਚੱਲਾਂਗੇ। ਲਓ ਜੀ, ਝੜੂੰਗੇ ਚੱਕੇ ਆ, ਚੌਥੇ ਗੱਟੇ ਦੇ ਹੋ ਗਏ ਗੇੜ 'ਚ, ਤੀਜੇ ਦੇ, ਚੌਥਾ ਉਹ ਭੰਨੀ ਜਾਂਦੇ ਆ ਜਵਾਕ। ਤੇ ਝੜੂੰਗੇ, ਆਹ ਝੜੂੰਗਾ ਹੈਗਾ ਮੇਰੇ ਕੋਲ ਵੀ, ਐਂ ਨਾ ਕਹਿ ਦਿਓ ਬਈ ਇਹ ਊਂ ਹੀ ਫਿਰਦਾ। ਮੈਂ ਵੀ ਅੱਜ ਰੇਹ ਪਾ ਰਿਹਾ, ਉਧਰ ਪਾ ਆਏ ਆ। ਤੇ ਆ ਬੰਦੇ ਦੇ ਆਪਣੇ ਦੇ ਬਲੇਟ ਮਰਾ ਲਿਆ ਨੇ ਤੇ ਉਧਰ ਨਿਮੇੜਤਾ ਕੰਮ ਤੇ ਇੱਧਰ ਕਰਤਾ ਸਟਾਰਟ। ਇੱਧਰ ਬਸ 3.5, ਚਾਰ ਗੱਟੇ ਪੈਣਗੇ, ਪਾ ਦਿੰਨੇ ਆ ਤੇ ਫਿਰ ਜਾ ਕੇ ਕਬੂਤਰਾਂ ਦਾ ਵੀਹਣੇ ਦਾਣਾ ਪਾਣੀ। ਜੋਤ ਨੂੰ ਮੈਂ ਦੱਸਿਆ ਆਇਆ ਸੀਗਾ ਤੇ ਮਿਣ ਕੇ ਦੇਤਾ ਸੀ, ਉਹਨੇ ਪਾਤਾ। ਤੇ ਬਸ ਹੁਣ ਥੋੜਾ ਜਿਹਾ ਨਾ ਰੇਹ ਦੇ ਵਿੱਚ ਡਲੇ ਆ, ਸਾਨੂੰ ਦਿੱਕਤ ਦਿੰਦੇ ਆ। ਓਨਾ ਸਾਨੂੰ ਪਾਉਣ ਤੇ ਟਾਈਮ ਨਹੀਂ ਲੱਗਦਾ ਜਿੰਨਾ ਭੰਨਣ ਤੇ ਲੱਗ ਜਾਂਦਾ। ਤੇ ਪਾਈ ਜਾਂਦੇ ਸੀ ਆਪਾਂ ਰੇਹ, ਤੇ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਸੇਹ ਦਾ ਖੁੱਡ ਵੇਖੀ ਆ, ਤੇ ਆਪਣੇ ਵਾਹਣਾਂ 'ਚ ਹੈ ਵੀ ਨਹੀਂ ਸੀਗੀ, ਉਹ ਕਮਰਾਂ 'ਚ ਜ਼ਰੂਰ ਸੀਗੀ। ਆਹ ਵੇਖੋ, ਸੇਹ ਦੀ ਖੁੱਡ ਹੀ ਆ, ਸੇਹ ਹੀ ਪੱਟਦੀ ਸੀ, ਹੈ ਪੁਰਾਣੀ।
ਭਰਾਵਾ, ਚੂਹੇ ਚਾਹੇ ਨੇ, ਕੁੱਤਿਆਂ ਦੀਆਂ ਪੈੜਾਂ ਵੇ।
ਨਾ ਯਾਰ, ਨਹੀਂ।
ਓਏ ਆਵੇ ਕੁੱਤਿਆਂ ਦੀਆਂ ਪੈੜਾਂ ਨੀ ਦੀਂਹਦੀਆਂ ਤੈਨੂੰ?
ਚੱਲ ਵੇਖ ਲੈਨੇ, ਮੰਨ ਲੈਨੇ ਤੇਰੀ ਗੱਲ।
ਆਵੇ ਕੁੱਤਿਆਂ ਦੀਆਂ।
ਲਓ ਜੀ, ਦਿਨ ਗਿਆ ਛਿਪਣ ਨੂੰ ਤੇ ਮਾਲਕ ਦੀ ਮਿਹਰ ਨਾਲ ਆਪਣੇ ਭਰਾ ਜਿਹੜੇ ਹਨਾ ਮਜ਼ਦੂਰ ਆਖੇ ਲੱਗ ਹੀ ਜਾਂਦੇ ਆ। ਅੱਜ ਚੱਲ ਰੇਹ ਪਾਤੀ, ਸਾਰੇ ਚ ਨਿਬੜ ਗਿਆ ਕੰਮ। ਤੇ ਕਿੱਧਰ ਫਿਰਦਾ ਤੂੰ? ਲਓ ਜੀ, ਇਹ ਵੀ ਨਹਾ ਧੋ ਕੇ ਰੈਡੀ ਆ ਤੇ ਪੱਠੇ ਕੱਲ੍ਹ ਦੇ ਵੀ ਵੱਢ ਤੇ ਕੁਤਰੇ ਪਏ ਕੁਛ। ਤੇ ਇੱਧਰ 5.5, ਛੇ ਗੱਟੇ ਪੈ ਗਏ ਆਪਣੇ ਇੱਧਰ ਤੇ ਚਾਰ ਗੱਟੇ ਪੈ ਗਏ ਉਧਰ। 10 ਗੱਟੇ ਪਾਏ ਸੀ ਅਸੀਂ, ਲੱਗੇ ਸੀਗੇ ਵਾਹਿਗੁਰੂ ਦੀ ਮਿਹਰ ਨਾਲ 2 ਵਜੇ ਤੇ 4:45 ਵਜੇ ਨੂੰ ਅਸੀਂ ਰੇਹ ਖਿਲਾਰਤੀ। ਡਲੇ ਭੰਨਣ ਤੇ ਬਾਹਲਾ ਟਾਈਮ ਲੱਗਿਆ ਸਾਨੂੰ, ਰੇਹ ਖਿਲਾਰਨ ਤੇ ਘੱਟ ਲੱਗਿਆ। ਤੇ ਆਵਾ ਇਹ ਦੋਵੇਂ ਭਰਾ ਅੱਜ ਇਹਨਾਂ ਨੇ ਬਹੁਤ ਮਦਦ ਦਿੱਤੀ, ਇਹਨਾਂ ਕੋਲ ਥਾਪੇ ਫੜਾ ਤੇ ਇਹਨਾਂ ਨੂੰ ਅਸੀਂ ਕਿਹਾ ਲੈ ਬਾਈ ਭੰਨੀ ਆਓ। ਤੇ ਦੂਜਾ ਉਹਨੂੰ ਵੀ ਵਿਖਾਉਣਾ ਮੈਂ, ਇੱਕ ਮਿੰਟ ਯਾਰ, ਨਹਾਤੇ ਧੋਤੇ ਬੈਠੇ ਆ। ਕਿਉਂ ਘਾਹ ਮਿੱਧਦਾ ਪੁੱਤ, ਉਧਰ ਦੀ ਲੰਘਿਆ ਕਰ। ਤੇ ਆਪਣੇ ਅੱਜ ਜਾਨਵਰ ਸੁਬਾਹ ਜਿਹੜੇ ਬੱਚਿਆਂ ਨੂੰ ਦਵਾਈ ਦੂਈ ਦੇਣੀ ਸੀ, ਉਹ ਵੀ ਨਹੀਂ ਵੀਡੀਓ ਬਣੀ। ਕਾਰਨ ਕੀ ਬਣਿਆ, ਮੇਰੇ ਪਰਨਾ ਨਹੀਂ ਸਹੀ ਬੱਝਿਆ ਸੀ। ਤੇ ਇਹ ਬੰਦੇ ਨੂੰ ਨਾ ਕਿੰਨਾ ਮਰਜ਼ੀ ਸਮਝਾ ਲਈਏ, ਠੀਕ ਆ, ਇਹ ਬੰਦੇ ਨੇ ਗੇਮਾਂ, ਗੇਮਾਂ, ਗੇਮਾਂ। ਇਹਦਾ ਫੋਨ ਚੈੱਕ ਕਰਨਾ ਹੋਵੇ ਨਾ ਕਿਸੇ ਨਾਲ, ਯੋ ਵਰਲਡ ਦੀ ਗੇਮ ਆ, ਇਹਦੇ ਫੋਨ 'ਚ ਹੋਊਗੀ, ਹਨਾ। ਤੇ ਹੁਣ ਕਬੂਤਰ ਤਾਂ ਯਾਰ ਦਿਖਣੇ ਨਹੀਂ, ਹਨਾ, ਨਹੀਂ ਤੁਹਾਨੂੰ ਸ਼ੌਂਕ ਕਰਾ ਦਿੰਦੇ ਮਾੜਾ ਮੋਟਾ। ਤੇ ਵੀਹਣੇ ਆ, ਚੱਲ ਆ ਜਾਲ ਵਾਲਿਆਂ ਦਾ ਜਿਹੜੇ ਹੈਗੇ ਇਹਨਾਂ ਦਾ ਸ਼ੌਂਕ ਕਰਾ ਦਿੰਨੇ ਆ। ਤੇ ਲਓ ਜੀ, ਆਹ ਬੈਠੇ ਜਾਲ ਵਾਲੇ, ਹਨੇਰਾ, ਲਾਈਟ ਹੈ ਨਹੀਂ ਗੀ, ਲਾਈਟ ਉੱਠ ਗਈ। ਤੇ ਇਹ ਆਪਣੇ ਜਾਲ ਵਾਲੇ ਆ ਤੇ ਉਹ ਬਰੜੀ ਕਬੂਤਰੀ ਆਪਣੀ ਬੱਚਾ ਕੱਢੀ ਬੈਠੀ ਆ, ਅੱਗੇ ਉਹਦੇ ਦੋ ਆ। ਤੇ ਸ਼ਾਹ ਅੱਖੀ ਤੋਂ ਉਹਦੇ ਰਾਤ ਨੂੰ ਬੈਠਾ ਨਹੀਂ, ਆਪਾਂ ਉਹ ਗਵਾ ਲਿਆ। ਤੇ ਸ਼ੈਂਪੀ ਆਪਣੀ ਇੱਧਰ ਬੈਠੀ ਆ ਬਾਈ, ਠੀਕ ਆ। ਤੇ ਜਨਾਨੀਆਂ ਤਾਂ ਨਹੀਂ ਅਸੀਂ ਵਿਖਾਲ ਸਕਦੇ ਗੇ ਲੋਕਾਂ ਨੂੰ। ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਆਪਾਂ ਹੁਣ ਲੱਗੇ ਆ ਵਲੌਗ ਦੀ ਸਮਾਪਤੀ ਕਰਨ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। 15 ਵਿਊ, 18 ਵਿਊ ਮੇਰੇ ਤਾਂ ਇੰਨੇ ਕੁ ਹੁੰਦੇ ਆ ਭਰਾ ਬਣ ਕੇ ਯਾਰ, 100, 200, 300, 400, 500, ਹੌਲੀ ਹੌਲੀ ਵਧਾਓ ਕੰਮ, ਚੱਕੋ ਹਨਾ। ਪਿੰਡ ਦਾ ਬੰਦਾ ਤਾਂ ਕੋਈ ਵੀ ਕਿਸੇ ਵੀ ਪਿੰਡ ਦਾ ਹੋਵੇ, ਰਿਪਰੈਜ਼ੈਂਟ ਨਹੀਂ ਕਰਦੇ ਪਿੰਡ ਦੇ ਨੂੰ, ਪਿੰਡ ਦੇ ਨੂੰ ਤਾਂ ਸਗੋਂ ਝੇਡਾਂ ਕਰਦੇ ਆ ਹਨਾ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ।